ਮਿਲ ਰਹੀਆਂ ਮਰੀਜ਼ਾਂ ਨੂੰ, ਲੇਕਿਨ 100% ਨਹੀਂ ਮਿਲ ਰਹੀਆਂ। 100% ਦਵਾਈ ਹਸਪਤਾਲਾਂ ਤੋਂ ਦੇਣੀ ਹੈ ਔਰ ਫ੍ਰੀ ਦੇਣੀ ਹੈ। ਜੇ ਲੋੜ ਪੈਗੀ ਤਾਂ ਡਾਕਟਰ ਖਰੀਦ ਕੇ ਦੇਣਗੇ, SMO ਸਾਡੇ ਨਾਲ ਖੜ੍ਹੇ ਆ, SMO ਖਰੀਦ ਕੇ ਦੇਣਗੇ, ਪੇਸ਼ੈਂਟ ਦਵਾਈ ਖਰੀਦਣ ਨਹੀਂ ਜਾਏਗਾ। ਇੰਜੈਕਟਿੰਗ ਵਾਲੇ ਕਿੰਨੇ?
ਸਰ, ਇੰਜੈਕਟ ਵਾਲੇ ਹੋਣਗੇ 8-10 ਪੇਸ਼ੈਂਟ।
ਉਹਨਾਂ ਨੂੰ ਆਪਾਂ ਪਰਸੂਏਟ ਨਹੀਂ ਕਰਦੇ ਵੀ ਇੰਜੈਕਸ਼ਨ?
ਸਰ, ਹੁਣ ਤਾਂ ਉਹ ਛੱਡ ਚੁੱਕੇ ਨੇ, ਮਤਲਬ ਕਿ ਹੁਣ ਆਪਣੇ ਕੋਲ ਹਲੇ ਨਵਾਂ ਨਿਊ ਰਜਿਸਟਰ ਹੋਇਆ।
ਕਿੰਨੇ ਦੇਰ ਦੀ ਦਵਾਈ ਦਿੰਦੇ ਹੋ?
ਸਰ, ਆਪਾਂ ਹੋਮ ਡੋਜ਼ 7 ਡੇਜ਼ ਦੀ ਦਿੰਦੇ ਹਾਂ। ਬਾਕੀ ਇੱਕ ਆਪਣੇ ਕੋਲ ਪਰਚੀ ਵਾਲਾ ਸਿਸਟਮ ਆ ਸਰ, ਉਹ ਆਪਾਂ ਨੂੰ 14 ਜਾਂ 10 ਦਿਨ ਦੀ ਹੁੰਦੀ ਹੈ।
ਉਹ ਕੀ ਸਿਸਟਮ?
ਸਰ, ਇਹ ਪ੍ਰਾਈਵੇਟ ਵਾਲੇ ਕੋਲੇ ਕੋਈ ਸਿਸਟਮ ਚਲਾਇਆ ਹੋਇਆ, ਉਹ ਆਪਾਂ ਨੂੰ ਸਲਿੱਪ ਕੱਟ ਕੇ ਦਿੰਦੇ ਨੇ ਸਰ, ਐਵੇਂ ਨਹੀਂ। ਜਿਵੇਂ ਸਰ, ਇਹ 14 ਦਿਨ ਦੀ ਮੈਡੀਸਨ ਹੈ।
ਫਿਰ ਅਕਾਊਂਟ ਦਿੱਤਾ, ਉਸ 'ਚ ਜਮ੍ਹਾਂ ਕਰਾਣੇ ਪੈਂਦੇ। ਹਾਂਜੀ, ਡੇਲੀ ਦੇ ਹੋ ਜਾਂਦੇ 10-15 ਹਜ਼ਾਰ।
ਮੈਡਮ, ਇਹ ਲੈ ਕੇ
ਡਾਕਟਰ ਜੀ, ਉਹਨੂੰ ਬੁਲਾਇਓ ਰੀਚਾ ਨੂੰ ਅੰਦਰੋਂ। ਆਪਣਾ।
SMO ਖਰੀਦ ਕੇ ਦੇਣਗੇ। ਜਿਹੜੀ ਵੀ ਕੋਈ ਦਵਾਈ ਹੈ, ਸਾਰੀ ਇੱਥੋਂ ਮਿਲੇਗੀ। ਜੇ ਕੋਈ ਨਹੀਂ ਮਿਲਦੀ ਤਾਂ ਇਹ ਖਰੀਦ ਕੇ ਦੇਣਗੇ, ਜਿਹੜੀ ਇੱਥੇ ਨਹੀਂ ਹੋਏਗੀ ਉਹਨਾਂ ਕੋਲ। ਉਹਨਾਂ ਨੂੰ ਪੈਸੇ ਦੇ ਦੇਣਗੇ। ਬਸ ਇਹ ਦਿਓ ਜੀ, ਸਾਰੀ ਦਵਾਈ ਦਿਓ।
ਸਰ, ਸੈਕਟਰੀ ਵਾਲੇ ਬੈਠੇ ਨੇ ਤੇ ਹੋਰ।
ਤੁਸੀਂ ਕਿੱਥੋਂ, ਜਲੰਧਰ ਤੋਂ ਆਏ ਹੋ? ਸੈਕੰਡ ਈਅਰ? ਹਾਂਜੀ। ਕਿੰਨੇ ਕਿੰਨੇ ਪੇਸ਼ੈਂਟ ਹੈ ਨਾ?
ਸਰ, 3 ਹੈ, ਸਾਡੇ ਹੈਗੇ ਆ। ਕੁਝ ਸਰ ਮੈਂ
ਸਰ, ਆਪਣੇ ਕੋਲੇ ਜ਼ਿਆਦਾਤਰ 40 ਪਲੱਸ ਹੀ ਆ।
ਯੰਗ ਬੰਦੇ ਵੀ ਇੰਜੈਕਟਿੰਗ ਵਾਲੇ ਕਿੰਨੇ?
ਸਰ, ਇੰਜੈਕਟ ਵਾਲੇ ਹੋਣਗੇ 8-10 ਪੇਸ਼ੈਂਟ।
ਉਹਨਾਂ ਨੂੰ ਆਪਾਂ ਪਰਸੂਏਟ ਨਹੀਂ ਕਰਦੇ ਵੀ ਇੰਜੈਕਸ਼ਨ?
ਸਰ, ਹੁਣ ਤਾਂ ਉਹ ਛੱਡ ਚੁੱਕੇ ਨੇ, ਮਤਲਬ ਕਿ ਹੁਣ ਆਪਣੇ ਕੋਲ ਹਲੇ ਨਵਾਂ ਨਿਊ ਰਜਿਸਟਰ ਹੋਇਆ।
ਕਿੰਨੇ ਦੇਰ ਦੀ ਦਵਾਈ ਦਿੰਦੇ ਹੋ?
ਸਰ, ਆਪਾਂ ਹੋਮ ਡੋਜ਼ 7 ਡੇਜ਼ ਦੀ ਦਿੰਦੇ ਹਾਂ। ਬਾਕੀ ਇੱਕ ਆਪਣੇ ਕੋਲ ਪਰਚੀ ਵਾਲਾ ਸਿਸਟਮ ਆ ਸਰ, ਉਹ ਆਪਾਂ ਨੂੰ 14 ਜਾਂ 10 ਦਿਨ ਦੀ ਹੁੰਦੀ ਹੈ।
ਉਹ ਕੀ ਸਿਸਟਮ?
ਸਰ, ਇਹ ਪ੍ਰਾਈਵੇਟ ਵਾਲੇ ਕੋਲੇ ਕੋਈ ਸਿਸਟਮ ਚਲਾਇਆ ਹੋਇਆ, ਉਹ ਆਪਾਂ ਨੂੰ ਸਲਿੱਪ ਕੱਟ ਕੇ ਦਿੰਦੇ ਨੇ ਸਰ, ਐਵੇਂ ਨਹੀਂ। ਜਿਵੇਂ ਸਰ, ਇਹ 14 ਦਿਨ ਦੀ ਮੈਡੀਸਨ ਹੈ।
ਫਿਰ ਅਕਾਊਂਟ ਦਿੱਤਾ, ਉਸ 'ਚ ਜਮ੍ਹਾਂ ਕਰਾਣੇ ਪੈਂਦੇ। ਹਾਂਜੀ, ਡੇਲੀ ਦੇ ਹੋ ਜਾਂਦੇ 10-15 ਹਜ਼ਾਰ। ਸਰ, ਉਹ ਡਾਕਟਰ ਰਾਜੇਸ਼ ਉਹਦਾ ਲਿਖ ਕੇ ਦਿੰਦੇ ਆ, 14 ਦਿਨ ਦੀ ਮੈਡੀਸਨ ਦੇ ਦਿਓ।
ਕੋਈ ਬੰਦੇ ਹੈ ਜਿਹੜੇ ਕਹਿੰਦੇ ਤੁਸੀਂ ਨਸ਼ਾ ਛੱਡਣਾ, ਇੱਦਾਂ ਦਾ ਆਉਂਦਾ?
ਹਾਂਜੀ ਸਰ, ਕਾਫੀ ਨੇ।
ਕਰਦੇ ਹੋ ਕਾਉਂਸਲਿੰਗ ਉਹਨਾਂ ਦੀ? ਕੋਈ ਜਗ੍ਹਾ ਹੈਗੀ ਕਾਉਂਸਲਿੰਗ ਦੀ?
ਸਰ, ਇਹ ਇੱਥੇ ਹੀ ਕਰਦੇ।
ਸਰ, ਇਹ ਕਾਉਂਸਲਿੰਗ
ਨਹੀਂ, ਤੁਹਾਨੂੰ ਕੋਈ ਉਹਨਾਂ ਕੋਲ ਰੂਮ ਹੋਵੇ ਜਿੱਥੇ ਬੈਠ ਕੇ ਤੁਸੀਂ ਵੀ ਜਾਓ, ਡਾਕਟਰ ਵੀ ਖੜੇ ਹੋਣ, ਪਰਸਨਲ।
ਸਰ, ਇੱਧਰੋਂ ਸਿੱਧੇ ਡਾਕਟਰ ਨਾਲ ਬਿਠਾਏ ਹੋਏ ਸੀ, ਸਾਈਕੈਟ੍ਰਿਸਟ।
ਲੋਕ ਸਾਈਕੈਟ੍ਰਿਸਟ ਕੋਲ ਕਰਦੇ ਪਾਸ ਕੋਈ ਵਾਸਤੇ ਬਲੀਡ ਵੀ ਕਰਦੇ ਹੋ ਪੇਸ਼ੈਂਟ?
ਹਾਂਜੀ ਸਰ, ਬਲੀਡ ਵੀ ਕਰਦੇ ਹਾਂ।
ਅੱਛਾ, ਕਿੰਨੇ ਹੋ ਜਾਂਦੇ?
ਅਪਰੋਕਸ ਸਰ 150 ਦੀ ਐਵਰੇਜ ਹੈ ਸਰ।
ਮਹੀਨੇ ਦੀ?
ਹਾਂਜੀ।
ਤੇ ਹੋਲ ਬਲੱਡ ਹੀ ਕਰਦੇ ਹੋ ਨਾ?
ਹੋਲ ਬਲੱਡ।
ਕੰਪੋਨੈਂਟਸ ਤਾਂ ਉੱਥੇ ਮਿਲਦੇ।
ਹਾਂਜੀ, ਹਾਂ, ਪਟਿਆਲਾ ਕਰਦੇ ਸਰ।
ਉਹਨਾਂ ਦੇ ਨਾਲ ਕਰਦੇ ਹੋ ਕੋਈ, ਮਤਲਬ ਜੇ ਲੋੜ ਪਵੇ ਉਹਨਾਂ ਤੋਂ ਮੰਗਾ ਲੈਂਦੇ ਹੋ?
ਹਾਂਜੀ, ਲੋੜ ਤੇ ਦੇ ਵੀ ਦਿੰਦੇ ਸਰ, ਲੈ ਵੀ ਦਿੰਦੇ ਸਰ ਉਹਨਾਂ ਤੋਂ।
ਠੀਕ। ਦਵਾਈ ਮਿਲਦੀ ਹੈ? ਸਾਰੀ ਦਵਾਈ ਹਸਪਤਾਲ ਤੋਂ ਮਿਲਦੀ ਹੈ, ਬਾਹਰੋਂ ਖਰੀਦਣੀ ਤਾਂ ਨਹੀਂ ਪੈਂਦੀ? ਆਹ ਲੱਗ ਗਈ ਦਵਾਈ।
ਹਾਂਜੀ ਸਰ, ਹਾਂਜੀ। ਹਾਂਜੀ, ਲੇਕਿਨ ਮੈਂ
ये सर CA breast है, इसकी संगरूर
ਅੱਛਾ, ਜਿਹੜੇ ਅੱਜ ਆਏ ਹਾਈਪੋਟੈਂਸ਼ਨ।
ये CA breast on patient from Sangrur, he presented with anemia and we had to transfuse blood and
high.
वो तो पेन नहीं बताया सर। अभी एक्चुअली थोड़ा इसकी कुछ कुछ रिपोर्ट्स रह गई है सर, थोड़ी।
ਟ੍ਰੀਟਮੈਂਟ ਲੈਂਦਾ ਹਮਾਰੇ ਬਲੱਡ
ਉਹਨੂੰ ਸ਼ੁਰੂ ਕਰਾਓ।
ਠੀਕ ਹੈ।
हमारे पास चार दो सेशंस।
ज़्यादा अंदर नहीं है। ਇਹਦੇ ਜ਼ਿਆਦਾ ਅੰਦਰ ਨਹੀਂ।
हाँ जी।
ਔਰ ਕਰੋ ਜੀ।
ਸਰ, ਔਰਥੋ ਸਰ ਠੀਕ ਹੈ ਨਾ? ਸਰ, ਇੱਕ ਦਿਨ ਬੰਨੇ ਹੈ ਸਰ।
ਬਰਸਾਤਾਂ 'ਚ ਘਾਹ ਬਹੁਤ ਹੋ ਜਾਂਦਾ।
ਸਰ, ਪੁਰਾਣੇ ਤੋਂ
ਜਾਂ ਤਾਂ ਉਹਨਾਂ ਨੂੰ ਮਾਲਿਸ਼ ਕਰਾ ਦਈਏ ਆਪਾਂ।
ਹਾਂਜੀ ਸਰ, ਪੁਰਾਣੇ।
ਇਹਨੂੰ ਨਾ ਜਾਂ ਤਾਂ ਇਹਨਾਂ ਨੂੰ ਦੁਬਾਰਾ ਠੀਕ ਕਰਾਓ, ਇਹਨਾਂ ਨੂੰ ਬਣਾਓ ਜੀ, ਲਓ। ਕਿੰਨੀ ਦੇਰ ਹੋ ਗਈ ਤੁਹਾਨੂੰ ਖੜੇ ਨੂੰ? 10 ਮਿੰਟ ਹੋਏ। ਇੱਧਰ ਆ ਜੀ, ਇੱਧਰ ਆ ਜਾ। 10-15 ਮਿੰਟ ਦੀ ਵੇਟ ਹੈਗੀ ਹੈ। ਹਾਂ, 10-15 ਮਿੰਟ।
ਚਲੋ ਜੀ।
ਬੈਠੋ, ਬੈਠੋ, ਕਰੀ ਚਲੋ, ਦਵਾਈ ਤੁਹਾਡੀ ਆਲਰੇਡੀ ਲੱਗੀ ਹੈ। ਚਲੋ, ਮੈਡੀਸਨ ਹੈਗੀ ਹੈ ਸਾਰੀ।
ਰਸੀਦ ਕਿੱਥੇ ਹੈ ਜੀ? ਰਸੀਦ 2 ਨੰਬਰ ਖਿੜਕੀ ਤੋਂ ਨਾ ਰਸੀਦ ਲਿਆਓ, ਕੁੱਤੇ ਦੇ ਕੱਟੇ ਵਾਲੇ ਟੀਕੇ ਦੀ ਰਸੀਦ ਲੱਗਦੀ ਹੈ, ਠੀਕ ਹੈ? ਰਸੀਦ ਲਿਆਓ, ਫਿਰ ਇੱਥੇ ਟੀਕਾ ਲੱਗ ਜਾਏਗਾ। 2 ਨੰਬਰ ਜਿੱਥੋਂ ਪਰਚੀਆਂ ਕੱਟਦੀ ਹੈ।
ਇਹੀ ਲਾਉਣਗੇ।
ਲਿਆਓ ਜੀ।
ਸਰ, ਡਰੈਸਿੰਗ ਵੀ।
ਕਿੰਨੇ ਦਿਨ ਹੋ ਗਏ? 15 ਮਿੰਟ, 10-15 ਮਿੰਟ ਤਾਂ ਲੱਗ ਜਾਣੇ। ਦਵਾਈ ਮਿਲ ਰਹੀ ਹੈ ਵੀ ਸਾਰੀ? ਬਾਹਰੋਂ ਕਿਹੜੀ? ਬਾਹਰੋਂ ਕਿਹੜੀ ਮੰਗਾਈ? ਮੈਡਮ, SMO ਆਓ ਜੀ।
SMO madam.
ਹਾਂਜੀ ਸਰ। ਹਾਂਜੀ ਸਰ।
ਇਹਨਾਂ ਨੇ ਚਾਰ ਦਵਾਈਆਂ, ਦੋ ਦਿੱਤੀਆਂ, ਦੋ ਕਹਿੰਦੇ ਬਾਹਰੋਂ ਲੈ ਲਓ। ਸਾਰੀ ਦਵਾਈ ਇੱਥੋਂ ਦੇਣੀ ਹੈ ਜੀ।
ਠੀਕ ਹੈ।
ਕਿਹੜੀ ਨਹੀਂ ਹੈ ਤੁਹਾਡੇ ਕੋਲ?
ਵਿਟਾਮਿਨ ਡੀ ਦੇ ਦਿੱਤਾ, ਕੈਲਸ਼ੀਅਮ ਦੇ ਦਿੱਤਾ, ਹੋਰ ਕੀ ਹੈ? ਪੈਂਟੋਪ੍ਰਾਜ਼ੋਲ ਹੈ ਨਹੀਂ ਆਪਣੇ ਕੋਲ?
ਸਰ, ਹੈਗਾ ਪੈਂਟੋਪ੍ਰਾਜ਼ੋਲ ਨਹੀਂ ਲਿਖਿਆ ਹੋਇਆ।
ਕਿਹੜੀ ਬਾਹਰੋਂ ਲੈਣੀ ਹੈ ਜੀ? ਬਾਹਰੋਂ ਕੋਈ ਨਹੀਂ ਲੈਣੀ।
ਠੀਕ ਹੈ।
ਕੋਈ ਵੀ ਬਾਹਰੋਂ ਨਹੀਂ ਲੈਣੀ ਜੀ ਦਵਾਈ। ਮੈਡਮ, ਇਹ ਲੈ ਕੇ
ਡਾਕਟਰ ਜੀ, ਉਹਨੂੰ ਬੁਲਾਇਓ ਰੀਚਾ ਨੂੰ ਅੰਦਰੋਂ ਆਪਣਾ।
SMO ਖਰੀਦ ਕੇ ਦੇਣਗੇ। ਜਿਹੜੀ ਜਿਹੜੀ ਵੀ ਕੋਈ ਦਵਾਈ ਹੈ, ਸਾਰੀ ਇੱਥੋਂ ਮਿਲੇਗੀ ਜੀ। ਜੇ ਕੋਈ ਨਹੀਂ ਮਿਲਦੀ ਤਾਂ ਇਹ ਖਰੀਦ ਕੇ ਦੇਣਗੇ, ਜਿਹੜੀ ਇੱਥੇ ਨਹੀਂ ਹੋਏਗੀ ਉਹਨਾਂ ਕੋਲ। ਉਹਨਾਂ ਨੂੰ ਪੈਸੇ ਦੇ ਦੇਣਗੇ। ਬਸ ਤੇ ਦਿਓ ਜੀ, ਸਾਰੀ ਦਵਾਈ ਦਿਓ। ਉਹਦੇ 'ਚ ਨਾ ਇੱਕ ਤਾਂ ਅਸੀਂ ਬਣਾਏ ਆਮ ਆਦਮੀ ਕਲੀਨਿਕ, ਉਹਨਾਂ 'ਚ ਜਿਹੜੀਆਂ ਪਿੰਡਾਂ ਦੀਆਂ 550 ਡਿਸਪੈਂਸਰੀ, ਉਹਨਾਂ 'ਚ ਵੀ ਉਹੀ ਸਿਸਟਮ ਕਰਦੇ।
ਉਹ 'ਚ ਹੁਣ ਇਹ ਜੀ ਕਿਵੇਂ ਹੁਣ ਪੰਜਾਬ ਦੀ ਕੋਈ ਨਹੀਂ ਦਿੱਤੀ, ਹੋਰ ਤਾਂ ਹਾਂਜੀ।
ਉੱਥੇ 80 ਦਵਾਈਆਂ ਆਉਣਗੀਆਂ। ਉਹ ਸਾਰੀਆਂ ਦੇਵਾਂਗੇ। ਅਸੀਂ ਜਿਹੜੀਆਂ ਜਿੱਦਾਂ ਨਾ ਜਿਹੜੇ ਮੁਹੱਲਾ ਕਲੀਨਿਕ ਸੁਣ ਦੇਖਿਆ?
ਹਾਂਜੀ।
ਮੁਹੱਲਾ ਕਲੀਨਿਕ ਸੁਣਿਆ ਮੁਹੱਲਾ?
ਅਸੀਂ ਤਾਂ ਜੀ ਅਨਪੜ੍ਹ ਬੰਦੇ ਆ ਦੇਖੋ।
ਤੁਹਾਡਾ ਪਿੰਡ ਕਿਹੜਾ?
ਮੰਡੇਰ ਕਲਾਂ, ਲੌਂਗੋਵਾਲ ਲਵੇ। ਹਾਂਜੀ।
ਅਸੀਂ ਨਾ ਮੁਹੱਲਾ ਕਲੀਨਿਕ ਬਣਾਇਆ, ਆਮ ਆਦਮੀ ਕਲੀਨਿਕ ਬਣਾਇਆ।
ਨੀਚੇ ਰੱਖ।
ਉਹ ਤੁਹਾਡੇ ਵੀ ਮਿਲਣਗੀਆਂ। ਇਹ ਮੇਰੇ ਕੋਲ ਨਹੀਂ ਹੈ, ਸਿਹਤ ਮਹਿਕਮੇ ਕੋਲ ਨਹੀਂ ਹੈ, ਇਹ ਪੰਚਾਇਤੀ ਮਹਿਕਮੇ ਕੋਲ ਹੈ, ਉਹਨੂੰ ਇੱਧਰ ਲੈ ਕੇ ਆ ਰਹੇ।
ਠੀਕ ਹੈ ਜੀ, ਧੰਨਵਾਦ।
ਹਾਂਜੀ, ਏਸੀ ਨਹੀਂ ਹੈਗੀ ਤੇ ਤੁਸੀਂ ਗਰਮੀ।
ਉੱਪਰ ਜਿਹੜੀ ਬਿਲਡਿੰਗ ਬਣੀ ਨਾ, ਉਹਦੇ ਬਾਹਰਲੇ ਪਾਸੇ ਬਾਉਂਡਰੀ ਨਹੀਂ ਹੈਗੀ। ਜੇ ਬਾਉਂਡਰੀ ਨਹੀਂ ਹੋਏਗੀ, ਕੋਈ ਪੇਸ਼ੈਂਟ ਦਰਵਾਜ਼ਾ ਖੋਲ੍ਹ ਕੇ ਥੱਲੇ ਆ ਸਕਦਾ। ਉਹਦੀ ਬਾਉਂਡਰੀ ਕਰਵਾਉਣ ਵਾਲੀ ਆ। ਕੁਝ ਬਾਥਰੂਮ
ਜਿਹੜੇ ਤੁਸੀਂ ਨਾ ਇਹਨੂੰ ਲਿਖ ਕੇ ਭੇਜੋ ਵੀ ਆਹ ਛੋਟੇ
ਕੁਝ ਬਾਥਰੂਮ ਵੀ ਨਹੀਂ ਹੈਗੇ, ਇੱਕ ਸਟਾਫ ਵੀ ਰੂਮ ਨਹੀਂ ਹੈਗਾ ਉੱਪਰ ਵਾਰਡਾਂ 'ਚ।
ਕੋਈ ਨਹੀਂ, ਮਤਲਬ ਉਹ ਜਿਹੜੇ ਤੁਹਾਡੇ ਐਗਜ਼ਿਸਟਿੰਗ ਉਹਦੇ ਵਿੱਚੋਂ ਬਣਾ ਲਓ, ਜਿਹੜੇ ਵਿੱਚ ਬਣਾ ਲਓ। ਜਿਹੜੇ ਜਦੋਂ ਬਣ ਰਹੀ ਸੀ ਉਦੋਂ ਦੱਸਣਾ ਸੀ ਨਾ ਕਿ ਆਹ ਚਾਹੀਦਾ ਹੈ।
ਸਰ, ਉਹਨਾਂ ਨੇ ਬਣਾਇਆ, ਸਾਡੇ ਕੋਲ ਤਾਂ ਕੁਛ ਨਹੀਂ ਪੁੱਛਣਾ।
ਕੀ ਕੀ ਕਮੀਆਂ ਲਿਖ ਕੇ ਭੇਜੋ ਬਸ, ਠੀਕ ਹੈ। ਜੋ ਵੀ ਹੈ, ਜਿਵੇਂ ਆਹ ਜਗ੍ਹਾ ਹੈਗੀ ਖੁੱਲ੍ਹੀ, ਉਹਦੇ 'ਚ ਬਣਾ ਦਿੰਦੇ ਹਾਂ ਕੋਈ ਨਾ।
ਸਰ, ਮੇਨ ਤਾਂ ਸਭ ਤੋਂ ਪਹਿਲਾਂ ਤਾਂ ਜਿਵੇਂ ਪਹਿਲਾਂ ਬਿਜਲੀ ਦੀ ਸੀ, ਉਹ ਅਸੀਂ ਲਗਵਾ ਲਿਆ, ਫਿਰ ਹੁਣ ਏਸੀ।
ਇਹ ਹੁਣ ਇੱਥੇ ਤੁਹਾਡਾ ਜਿਹੜਾ ਹੈਗਾ ਇਹ ਕੀ?
ਸਰ, OPDs ਬਣੀਆਂ ਹੋਈਆਂ।
ਇਹ ਸਾਰੀਆਂ OPDs ਨੇ?
ਹਾਂਜੀ।
ਕਿੰਨੀ ਵਧੀਆ ਬਿਲਡਿੰਗ ਹੈ ਇੱਥੇ।
ਸਰ, ਅੱਛੀ, ਵੈਸੇ ਏਸੀ ਹੁਣ ਫਿਰ ਉਹਦੇ ਬਗੈਰ ਸਾਰੇ ਨਹੀਂ।
ਉੱਧਰ ਲੱਗੇ ਹੋਏ ਏਸੀ?
ਸਰ, ਉੱਧਰ ਸਭ OPDs। Sir, ਉੱਧਰ ਤਾਂ ਗਾਇਨੀ ਇੱਕੋ ਹੀ ਹੋਇਆ।
ਇੱਧਰ ਤਾਂ ਗਾਇਨੀ ਵਾਲੀ ਆਊ।
ਗਾਇਨੀ ਆਏਗੀ ਸਰ, ਪੀਡੀਆਟ੍ਰਿਕਸ ਕਰਾਂਗੇ, PP unit ਕਰਾਂਗੇ।
ਤਿੰਨ ਕਰ ਦਿਓ।
ਤਿੰਨ ਕਰ।
ਏਸੀ ਦਾ ਬਣਾਓ ਪ੍ਰਪੋਜ਼ਲ, ਏਸੀ ਕਿੰਨਾ ਕੁ ਮਹਿੰਗਾ ਕੰਮ ਹੈ, ਕਰਵਾ ਦਿੰਦੇ ਹਾਂ।
ਠੀਕ ਹੈ ਸਰ।
ਇਹ ਮੈਂ ਕਰਵਾ ਦਿੰਦਾ। ਇਹ ਆਉਂਦੇ ਹੁੰਦੇ ਨੇ, ਤੁਸੀਂ ਜਾਂਦੇ ਹੋ।
ਸਰ ਨੇ ਚਾਹ
ਸਰ, ਆਲ ਓਵਰ ਸਾਰੇ ਆਪਣਾ ਪੇਸ਼ੈਂਟ ਨੂੰ ਮਿਲ ਰਹੀਆਂ ਨੇ ਜਾਂ ਨਹੀਂ ਜੀ, ਕਿਵੇਂ?
ਮੇਰਾ ਮਕਸਦ ਹੈ ਜੀ ਸਾਰੇ ਹਸਪਤਾਲ ਨੂੰ ਵਿਜ਼ਿਟ ਕਰਕੇ ਜਿਵੇਂ ਸੈਂਟਰ ਹੈ ਇਹਨੂੰ ਸ਼ੁਰੂ ਕਰਨਾ ਔਰ ਮਰੀਜ਼ਾਂ ਨੂੰ ਸਾਰੀ ਸੁਵਿਧਾ ਮਿਲ ਰਹੀ ਹੈ, ਡਾਕਟਰਸ ਵੀ ਦੇਖ ਰਹੇ, ਸਾਰੇ ਪੇਸ਼ੈਂਟ ਦੇਖ ਰਹੇ ਆ, ਬਾਕੀ ਸਾਰਾ ਕੁਝ ਠੀਕ ਹੈ। ਦਵਾਈਆਂ ਮਿਲ ਰਹੀਆਂ ਮਰੀਜ਼ਾਂ ਨੂੰ, ਲੇਕਿਨ 100% ਨਹੀਂ ਮਿਲ ਰਹੀਆਂ। 100% ਦਵਾਈ ਹਸਪਤਾਲਾਂ ਤੋਂ ਦੇਣੀ ਹੈ ਔਰ ਫ੍ਰੀ ਦੇਣੀ ਹੈ। ਜੇ ਲੋੜ ਪੈਗੀ ਤਾਂ ਡਾਕਟਰ ਖਰੀਦ ਕੇ ਦੇਣਗੇ, SMO ਸਾਡੇ ਨਾਲ ਖੜ੍ਹੇ ਆ, SMO ਖਰੀਦ ਕੇ ਦੇਣਗੇ, ਪੇਸ਼ੈਂਟ ਦਵਾਈ ਖਰੀਦਣ ਨਹੀਂ ਜਾਏਗਾ।
ਤੇ ਸਰ, ਸਟਾਫ ਦੀ ਬਹੁਤ ਘਾਟ ਹੈ ਜੀ ਪਿਛਲੇ ਲੰਬੇ ਸਮੇਂ ਤੋਂ।
ਹਾਂ, ਉਹ ਸਟਾਫ ਦੀ ਭਰਤੀ ਚੱਲ ਰਹੀ ਹੈ ਜੀ, ਡਾਕਟਰ ਭਰਤੀ ਕੀਤੇ ਆ। ਹੁਣ ਜਿਹੜੇ ਪੈਰਾਮੈਡਿਕਸ ਦੀ ਵੀ ਕੈਬਨਿਟ ਨੇ ਜਿਹੜੀ ਹੁਣ ਪਰਸੋਂ ਹੋਈ ਹੈ ਨਾ ਕੈਬਨਿਟ, ਉਹਨੇ ਕਲੀਅਰ ਕਰਤੀ ਹੈ ਜੀ, ਤੇ ਉਹ ਨਵੀਂ ਭਰਤੀ ਸ਼ੁਰੂ ਹੋ ਰਹੀ ਹੈ ਵੀ ਮਤਲਬ 1.5-2 ਮਹੀਨੇ 'ਚ ਨਵੇਂ ਸਟਾਫ ਵੀ ਆ ਜਾਣਗੇ ਸਾਰੇ।
ਇਹ ਸਾਰਾ ਬਿਲਡਿੰਗ ਨੂੰ ਵੀ ਬੜੀ ਦੇਰ ਹੋ ਗਈ ਜੀ ਤਿਆਰ ਹੋਈ ਨੂੰ।
ਹਾਂ, ਇਹ ਹੁਣ ਸਾਰਾ ਇਹਦਾ ਬਿਜਲੀ ਦਾ ਇਸ਼ੂ ਸੀਗਾ ਜੀ, ਸੌਰਟ ਆਊਟ ਹੋ ਗਿਆ। ਇਹਦੇ ਵਿੱਚ ਵੀ ਹੁਣ ਸ਼ਿਫਟ ਕਰਾਂਗੇ, ਇਹਦੇ ਵਿੱਚ ਬਾਕੀ ਮੈਂ ਸਮਾਨ ਵੀ ਭੇਜਾਂਗਾ, ਨਵੇਂ ਬੈੱਡਸ ਵਗੈਰਾ ਸਾਰੇ, ਆਪਰੇਸ਼ਨ ਥੀਏਟਰ ਦਾ ਸਮਾਨ ਸਾਰਾ ਭੇਜਾਂਗੇ ਔਰ ਇਹਨੂੰ ਜਲਦੀ ਸ਼ੁਰੂ ਕਰਾਂਗੇ 2-3 ਮਹੀਨੇ 'ਚ।
ਤੇ ਮੁਹੱਲਾ ਕਲੀਨਿਕਸ ਦਾ ਸਰ ਹੁਣ ਕੀ ਸਟੇਟਸ ਹੈ ਵੀ ਹੋਰ ਵੱਧ ਰਹੀਆਂ ਨੇ?
ਮੁਹੱਲਾ ਕਲੀਨਿਕ 881 ਹੈ ਜੀ। ਹੁਣ ਸਾਡੀ ਪਹਿਲੀ ਕੋਸ਼ਿਸ਼ ਹੈ ਕਿ ਜਿਹੜੇ ਜਿਹੜੇ ਰੂਰਲ ਡਿਸਪੈਂਸਰੀਜ਼ ਆ ਨਾ ਜੀ, 500 550 ਦੇ ਕਰੀਬ ਹੈ, ਉਹਨਾਂ ਨੂੰ ਵੀ ਇਸੇ ਪੈਟਰਨ ਦੇ ਉੱਤੇ ਜਿਹੜਾ ਸਟਾਫ ਭਰਤੀ ਕਰਕੇ ਤੇ ਉਹਨਾਂ ਨੂੰ ਜਿਹੜੀ ਹੈਗੀ ਹੈ ਦਵਾਈ ਔਰ ਉਹਨਾਂ ਨੂੰ ਸਾਰੇ ਉਹਨਾਂ ਦੇ ਡਾਇਗਨੋਸਟਿਕ ਟੈਸਟ ਉੱਥੇ ਹੋਣ ਲੱਗ ਗਏ। 80 ਦਵਾਈਆਂ, 38 ਟੈਸਟ ਉੱਥੇ ਵੀ ਹੋਣ ਲੱਗ ਜਾਣਗੇ, 550 ਹੋਰ ਐਡ ਹੋ ਜਾਣਗੀਆਂ। ਤੇ ਉਹ ਜਿਹੜਾ ਸਟਾਫ ਹੋਏਗਾ ਉਹਨਾਂ ਨੂੰ ਅਸੀਂ ਜਿਵੇਂ ਨਾਭੇ ਦਾ ਹਸਪਤਾਲ ਹੈ, ਭਾਦਸੋਂ ਦਾ ਹਸਪਤਾਲ ਹੈ, ਇਹਨਾਂ ਜਿਹੜੇ ਨੇੜੇ ਦੇ ਹਸਪਤਾਲ ਹੈ ਉੱਥੇ ਉਹਨਾਂ ਨੂੰ ਲਗਾ ਕੇ ਉੱਥੇ ਵੀ ਸਰਵਿਸਿਜ਼ ਬਿਹਤਰ ਹੋਣਗੀਆਂ, ਸਟਾਫ ਪੂਰਾ ਹੋ ਜਾਏਗਾ।
ਹੈਲਥ ਮਿਨਿਸਟਰ ਸਾਹਿਬ ਵੱਲੋਂ ਵਿਜ਼ਿਟ ਕੀਤਾ ਗਿਆ ਤੇ ਉਹਨਾਂ ਨੇ ਸਾਰਾ ਜਿਹੜਾ ਹੈਗਾ ਹਸਪੀਟਲ ਦਾ ਕਾਰਗੁਜ਼ਾਰੀ ਦੇਖੀ ਹੈ ਤੇ ਉਹਨਾਂ ਨੇ ਆਪਣਾ ਉਹ ਠੀਕ ਮਹਿਸੂਸ ਕੀਤਾ।
ਨਹੀਂ ਮੈਮ, ਜਿਵੇਂ ਉਹ ਕਹਿ ਕੇ ਗਏ ਨੇ ਪੇਸ਼ੈਂਟ ਨੂੰ ਜਿਹੜੀ ਮੈਡੀਸਨ ਅੰਦਰੋਂ ਨਹੀਂ ਮਿਲਦੀ, ਤੁਸੀਂ ਬਾਹਰੋਂ ਪਰਚੇਜ ਕਰਕੇ ਦਿਓਗੇ।
ਤੇ ਜਿਹੜੀ ਮੈਡੀਸਨ ਹੈ 80% ਮਿਲ ਰਹੀ ਹੈ, ਪਰ ਜਿਹੜੀ 20% ਹੈ ਉਹ ਵੀ ਅਸੀਂ ਕਰਵਾ ਦਾਂਗੇ, ਕਿਉਂਕਿ ਕਈ ਵਾਰ ਜ਼ਿਆਦਾ ਪੇਸ਼ੈਂਟ ਹੁੰਦੇ, ਅਸੀਂ ਆਰਡਰ ਪਾਇਆ ਹੁੰਦਾ, ਇਸ ਕਰਕੇ ਰਹਿ ਜਾਂਦੀ ਹੈ।
ਜਿਹੜੀ ਨਵੀਂ ਬਿਲਡਿੰਗ ਹੈ ਜੀ, ਉਹਦੇ 'ਚ ਕੀ ਕਸਰ ਹੈ, ਕਿਉਂ ਨਹੀਂ ਚਾਲੂ ਹੋ ਰਹੀ ਤੇ ਅੱਜ ਕੀ ਉਹਨਾਂ ਵੱਲੋਂ ਆਦੇਸ਼ ਦਿੱਤਾ ਗਿਆ?
ਤੇ ਜਿਹੜੀ ਨਵੀਂ ਬਿਲਡਿੰਗ ਹੈ, ਮੇਨ ਉਹਦੀ ਪ੍ਰੋਬਲਮ ਹੈਗੀ ਹੈ ਏਸੀ ਨਹੀਂ ਹੈਗੇ, ਤੇ ਜਿਹੜੀ ਹੈਗੀ ਉਹਦੀ ਬਿਜਲੀ ਦੀ ਪ੍ਰੋਬਲਮ ਸੀ ਥੋੜ੍ਹੀ ਜਿਹੀ। ਸਰ ਕਹਿ ਰਹੇ ਸਮਾਨ ਭੇਜ ਦੇਣ ਏਸੀ ਦਾ, ਉਸ ਤੋਂ ਬਾਅਦ ਅਸੀਂ ਸ਼ੁਰੂ ਕਰ।